ਲਓ ਜੀ ਮਿੱਤਰੋ, ਅੱਜ ਦੀ ਵੀਡੀਓ 'ਚ ਆਪਾਂ ਦੇਖਦੇ ਆਂ ਵੀ ਅੱਠ ਸੌ ਪਚਵੰਜਾ ਕਿੰਨੇ ਮਿੰਟ 'ਚ ਟਰਾਲੀ ਭਰਦਾ।
ਆਓ ਵੀ ਮਿੱਤਰੋ, ਅੱਜ ਆਪਾਂ ਕਰ ਰਹੇ ਹਾਂ ਮੁਕਾਬਲਾ, ਮੁਕਾਬਲਾ ਨਹੀਂ ਹਲੇ ਤਾਂ ਟੈਸਟਿੰਗ ਕਰ ਰਹੇ ਹਾਂ।
ਟੈਸਟਿੰਗ ਪਹਿਲਾਂ ਇਹਦੀ ਕਰਾਂਗੇ, ਫਿਰ ਕਰਾਂਗੇ John Deere ਦੀ।
ਟਾਈਮ ਦਿਖਾ ਟਾਈਮ।
ਟਾਈਮ ਬਾਬੇ ਛੇ ਉਣੰਜਾ ਹੋ ਗਏ, ਛੇ ਅਠਤਾਲੀ ਤੇ ਲਾਈ ਤੀ।
ਅਠਤਾਲੀ ਤੇ, ਹਾਂ।
ਹੂੰ ਤੇ ਸ਼ਾਮ ਦਾ ਟਾਈਮ ਹੈ, ਦੇਖ ਲਓ ਤੁਸੀਂ।
ਹੁਣੇ ਲਾਈ ਆ। ਹਾਂ
ਐ ਨਹੀਂ ਹੈਗਾ ਵੀ ਦੁਪਹਿਰੇ 'ਚ ਟੈਸਟਿੰਗ ਕਰਤੀ, ਇਸੇ ਗੱਲ ਦੇ ਮਾਰਿਆਂ ਨੇ ਅਸੀਂ ਦੁਪਹਿਰੇ 'ਚ ਟੈਸਟਿੰਗ ਨਹੀਂ ਕਰੀ। ਲੋਕ ਕਹਿਣਗੇ ਵੀ ਜਮਾਂ ਹੀ ਸੁੱਕਾ ਲਾਂਗਾ ਤੀ ਖੜਕਿਆ ਵਾ ਤੁਸੀਂ ਭਰਤੀ ਟਰਾਲੀ, ਜਾਂ ਟਰੈਕਟਰ ਹਲਕਾ ਜਿਹਾ ਲੋਡ ਲਵੇ ਦਰਮਿਆਨਾ, ਐ ਨਹੀਂ ਵੀ ਅੱਧੀ ਰਾਤ ਨੂੰ।
ਹਾਂ ਹਾਂ
ਹੁਣ ਜਮਾਂ ਦਰਮਿਆਨਾ ਕੰਮ ਹੈ, ਨਾ ਸੁੱਕਾ ਨਾ ਗਿੱਲਾ।
ਹਾਂ, ਬਾਕੀ ਲਾਂਗਾ ਚੈੱਕ ਕਰਦੇ ਹਾਂ, ਦੇਖਦੇ ਕਿਵੇਂ ਆਪਾਂ।
ਲਾਂਗਾ ਵਧੀਆ ਕਰਕੇ ਖੜੇ ਨੇ ਬੰਦਾ।
ਹਾਂ, ਅੱਠ ਪਚਵੰਜਾ ਦੀ ਆਪਾਂ ਹੁਣ ਟੈਸਟਿੰਗ ਕਰ ਰਹੇ ਹਾਂ, ਟਰਾਲੀ ਕਿੰਨੇ ਟਾਈਮ ਚ ਭਰੂ?
ਟਰਾਲੀ ਮੇਰੇ ਹਿਸਾਬ ਨਾਲ ਕਿੰਨੇ ਮਿੰਟ ਚ ਭਰੂ?
ਹਾਂ,
ਵੀਹ ਮਿੰਟ ਚ ਭਰੂਗਾ।
ਵੀਹ ਮੇਰੇ ਹਿਸਾਬ ਨਾਲ। ਬਾਕੀ ਲਾਂਗਾ ਦੇਖ ਕੇ ਦੱਸ ਦਿਆਂ ਮੈਂ ਤੈਨੂੰ। ਹੂੰ ਲਾਊ ਪੱਚੀ ਮਿੰਟ। ਲਾਂਗੇ ਚ ਨਰਮਾਈ ਆ ਥੋੜੀ ਜਿਹੀ, ਗਿੱਲ ਆ, ਸਿੱਲ ਆ।
ਚਲੋ ਦੇਖਦੇ ਹਾਂ, ਬਾਕੀ ਡਰਾਈਵਰ ਨੂੰ ਨਹੀਂ ਪਤਾ ਹੈਗਾ ਵੀ ਮੁਕਾਬਲਾ ਚੱਲ ਰਿਹਾ ਜਾਂ ਇਹ ਉਹ ਕਰ ਰਹੇ ਨੇ, ਕਿਉਂਕਿ ਫੇਰ ਬੰਦਾ ਲਿੱਦ ਤੇ ਗੇੜੇ ਦੇਣ ਲੱਗ ਜਾਂਦਾ।
ਹਾਂ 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 ਹਾਂ
ਆਪਾਂ ਨਾਰਮਲ ਦੇਖਣੀ ਆ, ਉਹਨੂੰ ਕਿਹਾ ਨਹੀਂ ਹੈਗਾ ਵੀ ਅਸੀਂ ਤੇਰਾ ਟਾਈਮ ਨੋਟ ਕਰ ਰਹੇ ਹਾਂ।
ਹਾਂ, ਵੀ ਟਰਾਲੀ ਚੈੱਕ ਕਰ ਰਹੇ ਹਾਂ।
ਉਹ ਆਪਣੀ ਉਹੀ ਚਾਲ ਚਲਾ ਰਿਹਾ ਜਿਹੜੀ ਪਹਿਲਾਂ ਚਲਾਉਂਦਾ ਸੀ, ਵੀ ਇੱਕਸਾਰ ਚਲਾਊਗਾ, ਨਾ ਉਹ ਲਿੱਦ ਤੇ ਗੇੜੇ ਦਊ ਨਾ ਜਿੱਥੇ ਲਾਣ ਘੱਟ ਆ ਉਹ ਜਗ੍ਹਾ ਛੱਡੂ, ਜਿਵੇਂ ਨਾਰਮਲ ਤੂੜੀ ਕਰਦੇ ਆ ਉੱਕਣ ਛੱਡੂ।
ਹਾਂ, ਸਹੀ ਗੱਲ ਆ। ਹਾਂ, ਜਿਵੇਂ ਨਾਰਮਲ ਤੂੜੀ ਕਰਦੇ ਆ। ਹੂੰ
ਮੋਟਰ ਤੇ ਉਹ ਉੱਥੇ ਬੈਠੇ ਨੇ ਬਾਬੇ, ਉਹ ਅਸੀਂ ਅੰਦਾਜ਼ਾ ਲਾ ਲਿਆ ਵੀ ਟਾਈਮ ਵਾਲੀ ਵੀਡੀਓ ਬਣਾਉਣੇ ਆ, ਕਿਉਂਕਿ ਉਹ ਫੱਤਿਆਂ 'ਚ ਲਵੇ ਵਾਲਿਆਂ 'ਚ ਲਾਣ ਵਧੀਆ ਸੀ, ਪਰ ਜਦ ਉਰੇ ਆ ਕੇ ਦੇਖਿਆ ਕਹਿੰਦੇ ਲਾਣ ਹੀ ਨਹੀਂ ਹੈਗਾ।
ਉਰੇ ਲਾਣ ਕਾ ਓਏ ਇੱਕ ਨੇ ਉਧਰ ਭੈਣ ਚ ਬਵੰਜਾ ਦਸ ਨਾਲ ਹੋਈ। ਉਧਰ ਮੈਂ ਸ਼ੁਰੂ ਕਰੀ ਦੀ ਵੀਡੀਓ, ਐਸੇ ਮੈਂ ਕਿਹਾ ਚੱਲ ਅੱਠ ਸੌ ਪਚਵੰਜਾ ਵਾਲੀ ਸਾਈਡ ਬਣਾ ਲਿਆ ਹੁਣੇ ਆ।
ਹਾਂ ਚੱਲ ਆ ਤਾਂ ਬਣਾਵਾਂਗੇ ਆਪਾਂ, ਚਾਹੇ ਘੱਟ ਲਾਣਾ ਹੈ, ਜਾਣੀ ਥੋੜਾ ਟਾਈਮ ਵੱਧ ਲੱਗ ਜੂਗਾ।
ਹੋਰ ਹੁਣ ਕੀ ਕਰੀਏ?
ਦੇਖ ਲਓ ਨੇੜਿਓਂ ਦਿਖਾਈ, ਨੇੜਿਓਂ।
ਆਹ ਦੇਖੋ ਬਈ, ਲਾਣ ਬੜਾ ਘੱਟ ਆ। ਇਹ ਆਹ ਇਹ ਸਹੀ ਲਾਣ।
ਜੇ ਇਹੀ ਮੰਨ ਲਓ ਟਰੈਕਟਰ ਇੱਧਰ ਚੱਲਦਾ ਹੁੰਦਾ ਬਹੁਤ ਜ਼ਿਆਦਾ ਫਰਕ ਪੈ ਜਾਣਾ ਤੀ।
ਹਾਂ ਹਾਂ, ਇਹਨਾਂ ਦੀ ਹਾਈਟ ਦੇਖੋ ਨਾਲੇ ਇਹਨਾਂ ਦੀ।
ਉਹ ਕਰਚਿਆਂ ਦੀ ਹਾਈਟ ਦੇਖ ਲਓ, ਨਾਲੇ ਇਹਨਾਂ ਦੀ ਦੇਖ ਲਓ। ਆਹ ਤਾਂ ਕਰਚੇ ਗਿੱਠ ਗਿੱਠ ਦੇ ਵੀ ਨਹੀਂ ਹੈਗੇ। ਆਹ ਕਰਚੇ ਹਾਂ ਆਹ ਲਗਭਗ ਇੱਕ ਇੱਕ ਫੁੱਟ ਦੇ ਕਰਚੇ ਨੇ।
ਉਹ ਇਹਨਾਂ ਤੇ ਮੀਂਹ ਪਿਆ ਵਾ ਲੱਗਦਾ ਮੈਨੂੰ, ਮੀਂਹ ਪਹਿਲਾਂ ਵਾਲਾ ਮੀਂਹ ਵੀ। ਹਾਂ
ਜਿਹੜੀ ਉਧਰ ਆਪਣੀ ਬਰਬਟ ਕਣਕ ਸੀ ਉੱਥੇ ਬਵੰਜਾ ਦਸ ਚੱਲਦਾ ਸੀ, ਐਂ ਭਰਦੀ ਸੀ ਟਰਾਲੀ, ਨਾਲੇ ਖੇਤ 'ਚ ਉਤਰਦੀ ਸੀ ਤਾਂ ਵੀ ਯਾਦ ਨੂੰ ਡੱਕ ਦਿੰਦਾ ਸੀ।
ਹਾਂ, ਸਹੀ ਗੱਲ ਆ। ਜਿਹੜੀ ਜਿੱਥੇ ਆਪਣਾ ਉਹ ਬੈਕ ਸਾਈਡ ਘਰਾਂ ਵਾਲੇ, ਉੱਥੇ ਲਾਂਗਾ ਵਧੀਆ, ਉੱਥੇ ਕਰਾਂਗੇ ਚੈੱਕ।
ਹਾਂ ਉੱਥੇ ਲਾਂਗਾ ਵਧੀਆ, ਉੱਥੇ ਕਰਾਂਗੇ ਟੈਸਟਿੰਗ। ਚਲੋ ਅੱਜ ਤਾਂ ਆਹ ਵੀਡੀਓ ਆਪਾਂ ਪੂਰੀ ਕਰਾਂਗੇ ਹੁਣ।
ਹਾਂ
ਇਹਨੂੰ ਦੇਖਿਓ ਤੁਸੀਂ ਵੀ ਜਮਾਂ ਹੀ ਘੱਟ ਲਾਂਗਾ ਏ, ਜਮਾਂ ਹੀ ਘੱਟ ਕਹਿ ਸਕਦੇ ਆਪਾਂ।
ਹੂੰ ਦੇਖ ਸਕਦੇ ਹੋ ਤਾਂ ਤੁਹਾਨੂੰ ਆਪੇ ਫਰਕ ਦਿਖਦਾ।
ਹਾਂ
ਲੈ ਦੋਹੇ ਖੇਤਾਂ ਦਾ ਫਰਕ ਦੇਖ ਲਓ, ਇਹਦਾ ਦੇਖ ਲਓ, ਇਹਦਾ ਦੇਖ ਲਓ।
ਕਿਤੇ ਕਿਤੇ ਹੀ ਢੇਰੀ ਆਉਂਦੀ ਆ ਟਰੈਕਟਰ ਮੂਰੇ, ਦੇਖ ਲਓ ਨਾ ਲਿੱਦਾ ਇਹਦੇ ਤੇ।
ਹਾਂ, ਕੁਛ ਇਹ ਵੱਡੀ ਵੀ ਵੀ ਦਿਨ ਦੀ ਲੱਗਦੀ ਹੈ ਮੈਨੂੰ।
ਹਾਂ ਵੱਡੀ ਹੋਈ ਦਿੰਦੀ ਆ ਇਹ, ਲਾਣ ਮੰਨ ਲਓ ਹੈ ਨਹੀਂ।
ਹੂੰ
ਚਲੋ ਫੇਰ ਵੀ ਆਪਾਂ ਕਰਦੇ ਆ ਟੈਸਟਿੰਗ ਵੀ ਕਿੰਨੇ ਟਾਈਮ 'ਚ ਭਰੂਗੀ।
ਹਾਂ, ਲਾਂਗਾ ਚੈੱਕ ਕਰਦੇ ਆ।
ਲਾਂਗੇ ਦੀ ਸੈੱਲ ਚੈੱਕ ਕਰਾਉਂਦੇ ਆ ਹੁਣ ਤੁਹਾਨੂੰ।
ਹੋਰ
ਦਿਖਾ ਬਾਈ ਲਾਂਗੇ 'ਚ ਕਿੰਨੀ ਕੁ ਸੈੱਲ ਆ, ਕਿਉਂਕਿ ਰਾਤ ਵਧੀਆ ਮੀਂਹ ਪੈ ਕੇ ਹਟਿਆ।
ਆਹ ਦੇਖ, ਆ ਜਿਹੜਾ
ਵਿੱਚੋਂ ਰੰਗ ਹੋਰ ਆ ਲਾਂਗੇ ਦਾ, ਉੱਪਰੋਂ ਹੋਰ ਆ।
ਜਿਹੜਾ ਰੰਗ ਗੂੜਾ ਜਿਹਾ ਹੁੰਦਾ ਕੈਮਰੇ ਕਰਕੇ ਦੱਸ ਰਿਹਾ ਵੈਸੇ ਮੈਂ, ਇਹ ਗਿੱਲਾ, ਇਹ ਸੈੱਲ ਪਈ ਆ ਵਿੱਚ।
ਹੂੰ ਇਹ ਸੈੱਲ ਹੈ। ਹਾਂ ਟੁੱਟ ਨਹੀਂ ਰਿਹਾ।
ਚੱਲ ਇਹ ਤਾਂ ਜ਼ਿਆਦੇ ਆ, ਤੁਹਾਨੂੰ ਘੱਟ ਵੀ ਦਿਖਾ ਦਿੰਦਾ।
ਹਾਂ, ਥੋੜਾ ਦਿਖਾ। ਜਦੋਂ ਐ ਲਾਂਗਾ ਟੁੱਟੇ ਨਾ ਤਾਂ ਐ ਮੰਨ ਲਓ ਵੀ ਨਰਮ ਐ।
ਆ ਦੇਖ, ਨਰਮਾਈ ਨਹੀਂ, ਸਿੱਲ ਫੜੀ ਬੈਠੇ ਆ
ਹੂੰ, ਮੀਂਹ ਪਿਆ ਨਾ ਰਾਤ।
ਆ ਦੇਖ, ਆ ਖੜਕਦਾ ਪੂਰਾ ਐਂ ਟੁੱਟਣਾ ਚਾਹੀਦਾ ਐਂ, ਕਿਉਂਕਿ ਉਹ ਲਿੱਦ ਕਰਕੇ ਉੱਥੇ ਮੀਂਹ ਪੈ ਕੇ ਉਹਦੇ ਐਂ ਟੁੱਟਣਾ ਚਾਹੀਦਾ।
ਹੂੰ ਹੂੰ ਤੇ ਉਧਰ ਚਾਚਾ ਹੋ ਜਾਂਦਾ ਘਰ ਨੂੰ ਚੱਲਿਆ। ਇਹ ਪਤੰਦਰ ਕਿੱਥੋਂ ਮੋੜ ਕੇ ਲਿਆਇਆ ਗੱਡੀ ਕਸੂਤੇ ਥਾਂ ਦਾ?
ਗੱਡੀ ਮਤਲਬ ਖੇਤ 'ਚ ਲਈ ਫਿਰਦਾ ਕੋਈ।
ਹਾਂ, ਉਹ ਉੱਥੇ ਖੜੀ ਤੀ ਇੱਧਰ ਆ ਜਿੱਥੇ ਕੇਨੀ ਪਈ ਆ।
ਆਪਾਂ ਨੂੰ ਵੀ ਆਫ ਰੋਡਿੰਗ ਵਾਲੀ ਗੱਡੀ ਲੈਣੀ ਚਾਹੀਦੀ ਹੈ, ਜਿਹੜੇ ਹਿਸਾਬ ਨਾਲ ਆਪਣੀ ਇਹਨੂੰ ਹੀ ਆਪਾਂ ਖੇਤਾਂ 'ਚ ਵਾੜ ਦਿੰਦੇ ਆ।
ਆਫ ਕੋਰਸ, ਓਨਲੀ ਥਾਰ। ਥਾਰ ਚਾਹੀਦੀ ਆ, ਥਾਰ ਖੇਤਾਂ 'ਚ ਨੂੰ।
ਸਫਾਈ ਦੇਖ ਓਏ, ਸਫਾਈ ਚੈੱਕ ਕਰ ਲੈ।
ਹਾਂ, ਸਫਾਈ ਧਰਤੀ ਚੱਟ ਹੈ, ਪੂਰਾ ਕੰਮ ਧਰਤੀ ਚੱਟ।
ਇਹ ਹਲੇ ਤੂੰ ਹੋਰ ਵੀ ਥੱਲੇ ਗਿਰ ਸਕਦਾ, ਤਾਂ ਚੱਲ ਡੰਗਰਾਂ ਨੂੰ ਪਾਉਣੇ ਤੂੰ ਹੋਰ ਥੱਲੇ ਸੁੱਟਣਾ, ਫਿਰ ਮਿੱਟੀ ਚੱਕਣ ਲੱਗ ਜਾਂਦਾ, ਉਹ ਚੀਜ਼ ਦਾ ਫਾਇਦਾ ਨਹੀਂ।
ਹੂੰ, ਫੇਰ ਮਿੱਟੀ ਚੱਕਣ ਲੱਗ ਜੂ, ਉਹਦਾ ਕੋਈ ਫਾਇਦਾ ਨਹੀਂ।
ਡੰਗਰਾਂ ਨੂੰ ਮਿੱਟੀ ਖਵਾਉਣ ਦਾ ਕੀ ਫਾਇਦਾ?
ਹੁਣ ਨਾ ਤਾਂ ਮਿੱਟੀ ਆ ਰਹੀ ਆ, ਨਾਲੇ ਸਫਾਈ ਫੁੱਲ ਆ।
ਹਾਂ, ਨਾਲੇ ਸਫਾਈ। ਐਤਕੀ ਸੀਜ਼ਨ 'ਚ ਤਿੰਨ ਚਾਰ ਵਾਰ ਮੀਂਹ ਪੈ ਗਿਆ ਤੇ ਹੁਣ ਫੇਰ ਮੀਂਹ ਦੀ ਤਿਆਰੀ ਆ। ਬਾਕੀ ਅੱਠ ਸੌ ਪਚਵੰਜਾ ਦੇਖੋ ਕਿਵੇਂ ਆ ਪਰਫਾਰਮੈਂਸ, ਦੱਸੋ ਤੁਸੀਂ। ਸੱਤੇ ਵੀਰ ਦਾ ਪੈ ਰਿਹਾ ਰਾਟਾ ਹੁਣ, ਪਰ ਆਹ ਟਾਈਮ ਨਜ਼ਾਰਾ ਐਤ ਐਤਕੀ ਆਏ ਆ ਰੀਪਰ ਦਾ ਨਜ਼ਾਰਾ ਬੜਾ ਬਾਈ।
ਕਿਵੇਂ?
ਰਾਟਾ ਤਾਂ ਸਾਡਾ ਉਦੋਂ ਪੈਂਦਾ ਹੁੰਦਾ ਸੀ ਜਾਂ ਸੱਠ ਤੇ ਚਲਾਉਂਦੇ ਹੁੰਦੇ ਸੀ, ਉਹ ਟਾਈਮ ਤਾਂ ਗਰਮੀਓ ਬਹੁਤ ਹੁੰਦੀ ਸੀ ਭੈਣ ਚੋ।
ਹਾਂ, ਸਹੀ ਗੱਲ ਐ। ਐਤਕੀ ਗਰਮੀ ਤਾਂ ਨਹੀਂ ਐਤਕੀ।
ਆਹ ਦੇਖ ਹੁਣ ਮੌਸਮ ਕਿਵੇਂ। ਤੈਨੂੰ ਮੈਂ ਇੱਕ ਗੱਲ ਦੱਸਦਾ, ਸ਼ਹਿਰ 'ਚ ਕੱਲ ਅਸੀਂ ਪਟਿਆਲੇ ਗਏ ਗੱਡੀ ਦੇ ਟਾਇਰ ਪਵਾਉਣ, ਤੇ ਬਈ ਗੱਡੀ ਦਾ ਏਸੀ ਸਾਨੂੰ ਐ ਲੱਗੀ ਵੀ ਏਸੀ ਕੂਲਿੰਗ ਨਹੀਂ ਕਰਦਾ।
ਹਾਂ ਹਾਂ
ਅਸੀਂ ਚੱਲ ਉਤਰੇ ਉੱਥੋਂ, ਗੱਡੀ ਖੜਾਈ ਟਾਇਰਾਂ ਵਾਲੇ ਦੇ, ਅਸੀਂ ਅੰਦਰ ਵੜ ਗਏ।
ਹੂੰ
ਉੱਥੇ ਵੀ ਨਾ ਪਤਾ ਲੱਗਿਆ ਅੰਦਰ ਏਸੀ ਚੱਲੇ। ਅਸੀਂ ਕਿਹਾ ਵੀ ਸਾਲਾ ਏਸੀ ਕੂਲਿੰਗ ਨਹੀਂ ਕਰਦਾ, ਵੀ ਚੱਲ ਏਸੀ ਦਿਖਾਉਣੇ।
ਹੂੰ
ਅਸੀਂ ਬਾਹਰੇ ਖੜ ਗਏ ਦਸ ਕੁ ਮਿੰਟ ਸ਼ਹਿਰ 'ਚ, ਕਿਉਂਕਿ ਏਸੀ ਚੱਲਦੇ ਨੂੰ ਮਹੀਨਾ ਹੋ ਗਿਆ।
ਹਾਂ ਹਾਂ
ਜਿਹੜੀ ਉਹਨਾਂ ਮਤਲਬ ਗਰਮ ਹਵਾ ਛੱਡਦੇ ਆ, ਉਹ ਸ਼ਹਿਰ 'ਚ ਇੰਨੀ ਗਰਮੀ ਤਪੇ, ਆਪਣੇ ਤਾਂ ਉਰੇ ਮੌਸਮ ਪੂਰਾ ਠੰਡਾ ਪਿਆ।
ਹੂੰ ਆਪਣੇ ਤਾਂ ਉਰੇ ਖੇਤਾਂ 'ਚ ਪੂਰਾ ਐਂ ਕਹਿ ਲਾ ਵੀ ਸਵਰਗ ਹੈ।
ਹਾਂ, ਪਟਿਆਲੇ 'ਚ ਵੀਰੇ ਉਰੇ ਨਾਲੋਂ ਬਹੁਤ ਫਰਕ ਹੋਣਾ ਟੈਂਪਰੇਚਰ ਦਾ ਖੇਤਾਂ ਨਾਲੋਂ, ਕਿਉਂਕਿ ਆਪਣੇ ਐਤਕੀ ਏਸੀ ਪਿੰਡਾਂ 'ਚ ਹਲੇ ਚੱਲੇ ਨਹੀਂ, ਬਹੁਤ ਘੱਟ ਚੱਲੇ ਨੇ।
ਬਹੁਤ ਜ਼ਿਆਦੇ, ਬਹੁਤ ਜ਼ਿਆਦੇ। ਚੱਲੇ ਹੀ ਨਹੀਂ, ਕੋਈ ਵੀ ਬੰਦਾ ਏਸੀ ਨਹੀਂ ਲਾਉਂਦਾ ਹੈਗਾ।
ਹਾਂ, ਆਪਾਂ ਲਾਈ ਨਹੀਂ ਹਲੇ ਤੱਕ।
ਬਾਕੀ ਲਾਇਓ ਬਣਾ ਬਾਈ ਜਿੰਨਾ ਚਿਰ ਸਰਦਾ ਏ,
ਹਾਂ, ਕਿਉਂਕਿ ਜਿੱਦਾਂ ਏਸੀ ਲਾ ਲਿਆ ਬੰਦੇ ਨੇ, ਉਦੋਂ ਉਦਾਂ ਹੀ ਬੰਦੇ ਨੂੰ ਆਦਤ ਪੈ ਜਾਂਦੀ ਆ, ਫਿਰ ਗਰਮੀ ਲੱਗਣ ਲੱਗ ਜਾਂਦੀ ਆ।
ਕੰਮ ਨਹੀਂ ਹੁੰਦਾ। ਹੂੰ, ਅੰਦਰ ਬੈਠਾ ਰਹਿੰਦਾ ਏਸੀ 'ਚ, ਤੈਨੂੰ ਐ ਪਤਾ ਸੁਸਤੀ ਕਿੰਨੀ ਪਾਉਂਦਾ ਏਸੀ।
ਹੋਰ ਆਹ ਮੌਸਮ ਦੇਖੋ ਕਿੰਨਾ ਠੰਡਾ ਮੌਸਮ ਆ।
ਹਾਂ, ਇਹੋ ਜਿਹੇ 'ਚ ਹੋਵੇ ਕੋਠੇ ਤੇ ਮੱਛਰਦਾਨੀ ਲੱਗੀ ਵੀ ਨਜ਼ਾਰਾ ਦੇਖ।
ਹਾਂ,
ਉਹ ਦੇ ਕਿਸੇ ਮੂਰਖ ਪ੍ਰਾਣੀ ਨੇ ਅੱਗ ਲਾਤੀ, ਉਹ ਦੇਖ।
ਕਿੱਥੇ? ਚੱਲ ਕੋਈ ਨਹੀਂ।
ਕੋਈ ਨਹੀਂ, ਨਹੀਂ ਇਹ ਲਾਉਣੀ ਨਹੀਂ ਚਾਹੀਦੀ, ਬਾਬਰ ਵਾਲੇ ਦਾ ਕੁਛ ਨਹੀਂ ਪਤਾ ਹੁੰਦਾ।
ਹਾਂ, ਉਹ ਤਾਂ ਹੈ
ਕਣਕਾਂ ਜੇ ਵੱਢੀਆਂ ਗਈਆਂ ਵੀਰੇ, ਤੂੜੀ ਬਹੁਤ ਪਈ ਆ, ਤੇ ਤੂੜੀ ਤਾਂ ਜਿਹੜੀ ਪਈ ਆ ਪਈ ਆ, ਜਿਹੜੇ ਖੇਤਾਂ 'ਚ ਲੋਕਾਂ ਦੇ ਘਰ ਨੇ, ਘਰ ਵੀ ਨੇ ਯਾਰ, ਡੰਗਰ ਨੁਕਸਾਨੇ ਜਾਂਦੇ ਨੇ, ਘਰ ਨੇ, ਬੇਜਵਾਨਾਂ ਦੀ ਹੁਣ ਨੁਕਸਾਨ ਕਰਦੇ ਨੇ।
ਨਾ। ਹੁਣ ਆਪਾਂ ਹਾਂ ਹਾਂ ਕੁੱਪ ਬੰਨੇ ਉਹਦੇ ਉਹ ਉਹਦੇ ਉਹ ਕਿੰਨੀ ਤੂੜੀ ਇਕੱਠੀ ਕਰੀ। ਹੋਰ ਬਾਈ ਹਲੇ ਰੁਕ ਜਾਵੇ, ਪਤਾ ਕੀ ਗੱਲ ਆ ਯਾਰ।
ਹਾਲੇ ਥੋੜੇ ਦਿਨ ਰੁਕ ਜਾਓ, ਲਾ ਦਿਓ, ਅਸੀਂ ਨਹੀਂ ਕਹਿੰਦੇ ਵੀ ਲਾਓ ਨਾ।
ਹਾਂ, ਉਹੀ ਗੱਲ ਆ। ਹਾਂ, ਆਪਾਂ ਵੀ ਲਾਉਣੀ ਆ ਚਲੋ, ਪਰ ਉਹ ਗੱਲ ਵੱਖਰੀ ਆ ਵੀ ਹਲੇ ਨਾ ਲਾਵੇ।
ਹਾਂ, ਹਾਲੇ ਨਾ ਲਾਓ,
ਵੈਸੇ ਤਾਂ ਅੱਬਲਾ ਮੇਰੇ ਹਿਸਾਬ ਨਾਲ ਤਾਂ ਲੋੜ ਹੀ ਨਹੀਂ ਹੁੰਦੀ ਇਹਦੇ।
ਆਹ ਦਿਨਾਂ 'ਚ ਲੋੜ ਹੀ ਨਹੀਂ। ਆਪਾਂ ਨੇ ਹੁਣ ਮੂੰਗੀ ਬੀਜੀ ਆ, ਤੈਂ ਕਿੰਨੀ ਕੁ ਉੱਥੇ ਵਾਹੀ ਕਰੀ ਆ, ਕੋਈ ਵੀ ਆਪਾਂ ਨੇ ਵਾਹਣ ਭਰ ਕੇ।
ਹਾਂ ਹਾਂ, ਵਾਹਣ ਵਾਹਣ ਭਰ ਕੇ ਮੈਂ ਰੋਟਾਵੇਟਰ ਮਾਰਤਾ ਪਹਿਲੇ ਮੀਡੀਅਮ ਚ, ਪਹਿਲੇ ਮੀਡੀਅਮ ਚ ਮਾਰਿਆ ਨਾਲੇ।
ਹੂੰ, ਪਹਿਲੇ ਵੀਡੀਓ 'ਚ ਪੰਦਰਾਂ ਸੌ ਚੱਕਰ ਤੇ ਕਿੰਨਾ ਭੱਜਿਆ ਫਿਰਦਾ ਸੀ ਟਰੈਕਟਰ।
ਹਾਂ, ਫੁੱਲ ਭੱਜਿਆ ਫਿਰਦਾ ਸੀ ਹਲਾਂ ਵਾਂਗ।
ਹਾਂ, ਤੇ ਨਾ ਬਹੁਤਾ ਤੇਲ ਖਾਦਾ, ਪੰਦਰਾਂ ਲੀਟਰ ਤੇਲ ਮੇਰੇ ਹਿਸਾਬ ਨਾਲ ਚਾਰ ਕਿੱਲਿਆਂ 'ਚ ਲੱਗਿਆ ਨਹੀਂ।
ਹਾਂ ਬਸ ਉਹ ਹਾਂ ਲੱਗਿਆ ਨਹੀਂ ਹੋਣਾ।
ਹੂੰ,
ਉਹੀ ਤਾਂ ਗੱਲ ਆ, ਵਾਹਣ ਭਰ ਕੇ ਇਹਨੂੰ ਕਿਵੇਂ ਮਰਜ਼ੀ ਵਿੱਚ ਲੰਘਾ ਦੇ ਯਾਰ।
ਵਾਹਣ ਭਰ ਕੇ ਬੀਜੇ, ਵਾਹਣ ਭਰ ਕੇ।
ਵਾਹਣ ਭਰ ਕੇ ਪਤਾ ਕੀ ਕਰੇ, ਜ਼ਮੀਨ ਵਾਹ ਕੇ ਛੱਡ ਦੇ।
ਹੂੰ
ਜੇ ਵਿੱਚ ਲੋਕਾਂ ਨੂੰ ਐ ਹੁੰਦਾ ਵੀ ਗਾਹਣ ਵੇਲੇ ਘੁੰਡੀਆਂ ਆਉਂਦੀਆਂ ਨੇ।
ਨਾ, ਜਿਵੇਂ ਹੁਣ ਜਿਹੜੀਆਂ ਜ਼ਮੀਨਾਂ ਪਾਣੀ ਜ਼ਿਆਦਾ ਖਾਂਦੀਆਂ ਨੇ, ਹਲਕੀਆਂ ਜ਼ਮੀਨਾਂ ਨੇ, ਉੱਥੇ ਮੂੰਗੀ ਬੀਜੋ।
ਹਾਂ ਹਾਂ, ਮੂੰਗੀ ਬੀਜੋ ਝਿੰਜਣ।
ਪੰਦਰਾਂ ਸੌ ਰੁਪਇਆ ਮੂੰਗੀ ਦਾ ਖਰਚਾ। ਝਿੰਜਣ ਦਾ ਚਲੋ ਆਏ ਆ, ਝਿੰਜਣ ਵਿੱਚ ਲੰਘਾਉਣ ਨੂੰ ਫਿਰ ਬੰਦੇ ਨੂੰ ਸਪੈਸ਼ਲ ਗਾਹਣ ਵਾਸਤੇ ਰੋਟਾਵੇਟਰ ਰੱਖਣਾ ਪਊ।
ਹਾਂ
ਮੂੰਗੀ ਨੂੰ ਆਪਾਂ ਜਿਹੜੀਆਂ ਕੱਦੂ ਵਾਲੀਆਂ ਤਵੀਆਂ ਨੇ, ਉਹਦੇ ਨਾਲ ਵੀ ਮੂੰਗੀ ਸੂਤ ਆ ਜਾਂਦੀ ਆ।
ਹਾਂ ਹਾਂ, ਨਾਲੇ ਸੁੱਕੇ ਸੁੱਕੀਆਂ ਤਵੀਆਂ ਮਾਰ ਦੇਵੇ।
ਝਿੰਜਣ ਜਾਣੀ ਉੱਥੇ ਬੀਜਿਓ, ਬੀਜ ਲਿਓ ਝਿੰਜਣ ਜ਼ਰੂਰ। ਝਿੰਜਣ ਪਾਣੀ ਬਹੁਤ ਜ਼ਿਆਦਾ ਲੈਂਦਾ ਜਿੱਥੇ ਸੂਏ ਦਾ ਪਾਣੀ ਲੱਗਦਾ, ਕਿਉਂਕਿ ਆਹ ਦਿਨਾਂ 'ਚ ਲਾਈਟ ਆਉਂਦੀ ਹੁੰਦੀ ਆ ਘੱਟ।
ਹਾਂ
ਜੇ ਝਿੰਜਣਾ ਕੇਰਾ ਮਰਝਾ ਜੇ ਜਦੇ ਉਹਨੂੰ ਲੱਗ ਜਾਂਦੀ ਆ ਸੁੰਡੀ, ਫੇਰ ਕਰਨੀ ਪੈਂਦੀ ਆ ਸਪਰੇਅ। ਮੂੰਗੀ ਆ ਮਾਰੂ ਫਸਲ, ਇਹਨੂੰ ਜਿੱਥੇ ਮਰਜ਼ੀ ਬੀਜ ਦੋ।
ਹੂੰ, ਸਹੀ ਗੱਲ ਆ।
ਥੋੜੀ ਜਿਹੀ ਖਾਦ ਆ ਘੱਟ ਮਾਤਰਾ 'ਚ ਪੈ ਜੂ ਝਿੰਜਣ ਨੂੰ।
ਹਾਂ ਹਾਂ ਹਾਂ, ਨਾਲੇ ਮੂੰਗੀ ਤੋੜਦਾ ਚਾਹੇ।
ਆਹ ਚੱਕਰ ਆ। ਹਾਂ, ਮੂੰਗੀ ਆਪਦਾ ਖਰਚਾ ਵੀ ਕੱਢ ਸਕਦੀ ਆ, ਖਰਚਾ ਵੀ ਕੱਢੂਗੀ ਮੂੰਗੀ।
ਹਾਂ ਹਾਂ, ਜੇ ਤੜਾਈ ਕਰਨੀ ਆ ਤੁਸੀਂ ਮੂੰਗੀ ਦੀ ਤੜਾਈ ਵੀ ਕਰ ਸਕਦੇ ਹੋ, ਜੇ ਵਿੱਚੇ ਵਾਹੁਣੀ ਆ ਕੱਲੀ ਵਿੱਚ ਵੀ ਵਾਹ ਸਕਦੇ ਹੋ, ਕਿਉਂ ਵੀ।
ਹਾਂ, ਉਹ ਤਾਂ ਤੜਾਈ ਹੋ ਕੇ ਵੀ ਖਾਦ ਤਾਂ ਉਨੀ ਓ ਪੈਣੀ ਆ।
ਹਾਂ, ਜੇ ਤੁਸੀਂ ਆਪ ਨਹੀਂ ਤੋੜਨੀ ਗਰੀਬਾਂ ਨੂੰ ਤੜਵਾ ਦਿਓ ਵੀ ਭਾਈ ਲੈ ਜਾਓ ਜਿਹਨੇ ਤੋੜ ਕੇ ਲੈ ਕੇ ਜਾਣੀ ਆ।
ਹਾਂ ਯਾਰ, ਹਿੱਸੇ ਤੇ ਤੜਾ ਲਓ, ਨਾਲੇ ਉਹਨਾਂ ਦੇ ਕੰਮ ਆਊ ਨਾਲੇ ਤੁਹਾਡੇ।
ਹਾਂ, ਉਹੀ ਦਾ ਉਹੀ ਤਾਂ ਗੱਲ ਆ।
ਹਿੱਸੇ ਤੇ ਤੜਾ ਲਵੇ। ਹੂੰ
ਤਰੋ ਉਧਰ ਅੱਗ ਦੇਖੋ ਫੁੱਲ ਮੱਚ ਪਈ ਤੇ।
ਇਧਰੋਂ ਜਦੇ ਹਵਾ ਚੱਲ ਪਈ। ਤਾਂ ਇੱਕ ਗੱਲ ਨੋਟ ਕਰੀਏ ਆਪਾਂ, ਅੱਜ ਤੋਂ ਮਹੀਨੇ ਨੂੰ ਵੀ ਜਦ ਪੌਦਾ ਬੀਜਣ ਵੇਲੇ ਵੀ ਅੱਗ ਲਾਉਣ ਜਾਂਦੇ ਹੁੰਨੇ ਆ, ਪਹਿਲਾਂ ਜਮਾ ਹਵਾ ਨਹੀਂ ਹੁੰਦੀ, ਆਪਾਂ ਘਰੋਂ ਦੇਖ ਕੇ ਤੁਰ ਪੈਂਦੇ ਆ।
ਹਾਂ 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 ਹਾਂ,
ਇਹ ਪਤਾ ਨਹੀਂ ਕੀ ਖਾਣੀ ਤਾਂ ਦਬਾਅ ਬਣ ਜਾਂਦਾ।
ਸਹੀ ਗੱਲ ਆ।
ਜਿਵੇਂ ਉਹ ਕਹਿੰਦੇ ਹੁੰਦੇ ਨੇ, ਕਹਿੰਦੇ ਨਹੀਂ ਹੁੰਦੇ ਮੌਸਮ ਵਾਲੇ ਵੀ ਦਬਾਅ ਬਣ ਗਿਆ, ਹਵਾ ਆ ਗਈ ਜਦੇ ਪ੍ਰੈਸ਼ਰ ਬਣ ਗਿਆ, ਉਹ ਚੀਜ਼ ਹੋ ਜਾਂਦੀ ਆ ਜਦੇ ਬਾਬਰੋਲੇ ਪੈਦਾ ਹੋ ਜਾਂਦੇ ਨੇ।
ਹਾਂ ਹਾਂ, ਸਹੀ ਗੱਲ ਆ।
ਦੇਖ ਲਾਟ ਕਿੱਥੇ ਚੜ ਗਈ ਆ, ਹੁਣੇ ਚੱਲੀ ਆ ਵੱਧ, ਪਹਿਲਾਂ ਹਲੇ ਦਸ ਮਿੰਟ ਪਹਿਲਾਂ ਹਵਾ ਘੱਟ ਤੀ, ਤੇਜ਼ ਹੋ ਗਈ।
ਹੂੰ, ਬਾਕੀ ਹਵਾ ਹੁਣ ਚੱਲ ਵੀ ਰਹੀ ਦੀ ਅੱਜ ਤਾਂ। ਹਾਂ ਹਾਂ, ਹੁਣ ਤੇਜ਼ ਆ ਥੋੜੀ ਜਿਹੀ ਹਵਾ। ਆ ਦੇਖੋ ਹਵਾ ਚੈੱਕ ਕਰ ਸਕਦੇ ਤੁਸੀਂ, ਵਧੀਆ।
ਉਹ ਦੇਖ ਅੱਗ ਕਿੰਨੀ ਵੱਧ ਗਈ। ਇਹ ਨੁਕਸਾਨ ਯਾਰ ਸਿੱਧੇ ਨੇ, ਲੋਕਾਂ ਦੇ ਫਾਰਮ ਪਾਏ ਹੋਏ ਨੇ ਖੇਤਾਂ 'ਚ, ਉਹਦੇ ਸਾਹਮਣੇ ਡੈਰੀ ਫਾਰਮ ਬਾਈ ਕੀ ਤੇ ਤੋਂ ਬੀਮਰ ਦਾ ਚੱਕਿਆ ਨਾ ਜਾਵੇ ਕਿਆ ਨੀ
ਉਧਰ ਆਪਣਾ ਵੈਸਪਾ ਕਿੱਥੋਂ ਯਾਦ ਹੋਣਾ ਯਾਰਾਂ ਵਾਲਾ ਵੈਸਪਾ। ਜਾਵੇ ਚਾ ਨੀ ਤੇਲ ਦਾ ਗੇਲਣ ਕਹਿੰਦਾ ਮੁੰਡਾ ਲਈ ਆਉਂਦਾ।
ਤੇਲ ਦਾ ਗੇਲਣ ਆਹ। ਐ ਨਹੀਂ ਹੁੰਦਾ ਵੀ ਆਥਣੇ ਸੱਤ ਵਜੇ ਰੋਟੀ ਦਾ ਟਾਈਮ ਹੋ ਗਿਆ, ਇਹ ਸੱਤ ਵਜੇ ਇਹ ਚ ਵੀ ਪੈਂਦਾ ਫਿਰ।
ਹੂੰ, ਇਹ ਖਾਂਦਾ ਇੱਕ ਟਾਈਮ ਦੋ ਟਾਈਮ ਜਾਂ ਸਵੇਰੇ ਜਾਂ ਜਾਂ ਸ਼ਾਮ ਨੂੰ।
ਦੋ ਟਾਈਮ ਖਾਂਦਾ ਇਹ, ਦੁਪਹਿਰੇ ਨਹੀਂ ਖਾਂਦਾ ਇਹ।
ਦੁਪਹਿਰੇ ਭੁੱਖਾ ਰਹਿੰਦਾ ਆ।
ਹੂੰ
ਲਓ ਜੀ, ਭਰ ਗਈ ਬਸ ਟਰਾਲੀ, ਸੱਤ ਵੱਜ ਕੇ ਗਿਆਰਾਂ ਮਿੰਟ।
ਗਿਆਰਾਂ ਮਿੰਟ ਇਹ ਹੋ ਗਏ, ਗਿਆਰਾਂ ਪਹਿਲਾਂ ਹੋ ਗਏ, ਬਾਈ ਤੇਈ ਮਿੰਟ ਹੋ ਗਏ ਸ਼ਾਮ ਦੇ ਟਾਈਮ ਤੁਹਾਨੂੰ ਦਿਖਾਇਆ ਆਪਾਂ ਨੇ।
ਹਾਂ ਹਾਂ ਹਾਂ, ਆ ਜਾ
ਚੱਲ ਦਿਖਾ ਜਾ ਟਰਾਲੀ ਬਾਬੇ ਉਹ ਗਈ ਬਾਹਰ, ਕਿਉਂਕਿ ਜਮਾ ਹੀ ਨਾਰਮਲ ਲਾਣ ਤੀ, ਕੋਈ ਦੁਪਹਿਰੇ ਚ ਨਹੀਂ ਲਾਇਆ।
ਭਰ। ਹਾਂ
ਫੇਰ ਬਾਈ ਕਹਿੰਦੇ ਨੇ ਲਿੱਦ ਤੇ ਗੇੜੇ ਦੇ ਤੇ ਦੁਪਹਿਰੇ ਚ ਲਾ ਲਿਆ, ਕਿਉਂਕਿ ਲਿੱਦ ਤੇ ਗੇੜੇ ਆਏ ਨਹੀਂ ਤੀ ਸਕਦੇ, ਲਿੱਦ ਦੂਜੇ ਪਾਸੇ ਨੂੰ ਵੜਾਈ ਹੋਈ ਵੀ ਐ ਖੱਤੇ ਦੀ ਨਾ ਲਿੱਦ ਤੇ ਗੇੜੇ ਆਏ ਨੇ।
ਹਾਂ ਹਾਂ ਹਾਂ, ਸਹੀ ਗੱਲ ਆ।
ਇੱਕ ਸਾਰ ਚੱਲਿਆ ਟਰੈਕਟਰ। ਬਾਕੀ ਸਫਾਈ ਦਿਖਾ ਦੇ, ਟਾਈਮ ਹੁਣ ਲੱਗੇ ਗਿਆ ਪਤਾ, ਬਾਈ ਮਿੰਟ ਹੋ ਗਏ, ਦੋ ਮਿੰਟ ਹੋਰ ਰੱਖ ਲੈ, ਚੌਵੀ ਮਿੰਟ ਚ ਟਰਾਲੀ ਫੁੱਲ ਬਾ ਭਰੇ ਗਈ।
ਟਾਈਮ ਤਾਂ ਤਾਂ ਹਾਂ ਹਾਂ, ਬਾਕੀ ਆਇਆ ਨਾ ਲਾਂਗਾ ਵੀ ਹਲੇ ਗਿੱਲਾ।
ਮੀਂਹ ਤਾਂ ਯਾਰ ਰੋਜ਼ ਪੈਂਦਾ। ਰਾਤ ਮੈਂ ਮੰਡੀ 'ਚ ਤੀ ਦਸ ਵਜੇ ਫੁੱਲ ਮੀਂਹ ਆ ਗਿਆ ਤੀ ਐਨ ਪੂਰਾ।
ਹਾਂ ਹਾਂ,
ਹਾਂ, ਆ ਚੱਕ ਭਰ ਗਈ
ਸਹੀ ਗੱਲ ਆ।
ਆ। ਦੇਖ ਲਓ ਟਾਈਮ ਸੱਤ ਵੱਜ ਕੇ ਬਾਰਾਂ ਮਿੰਟ ਹੋ ਗਏ।
ਹੁਣ ਹੁਣੇ ਬਵੰਜਾ ਬਵੰਜਾ ਦਸ ਦੀ ਵੀ ਹੁਣੇ ਚੈੱਕ ਕਰੀਏ ਅੱਜ।
ਬਵੰਜਾ ਦਸ ਦੀ ਹੁਣ ਕਰਦੇ ਆ, ਉੱਥੇ ਦੇਖਦੇ ਆ ਜਾ ਕੇ ਲਾਣ ਕਿਹਾ ਆ ਕਈ ਵਾਰ ਕੋਈ।
ਉੱਥੇ ਵੀ ਹੈ, ਉੱਥੇ ਇਦੂ ਵੀ ਘੱਟ ਲਾਣਾ।
ਨਾ ਨਾ, ਕਈ ਵਾਰ ਗੁੱਲੂ ਚ ਘੜੁੱਚਾ ਖੜਕਦਾ ਹੁੰਦਾ,
ਵਾਧੂ ਐ ਉੱਥੇ ਤਾਂ
ਨਾ ਨਾ ਗੁੱਲੂ ਤਾਂ ਹੈਗਾ, ਲਾਣ ਇਦੋਂ ਵੀ ਘੱਟ ਆ ਉੱਥੇ।
ਗੁੱਲੀ ਡੰਡਾ ਨਹੀਂ ਤੂੜੀ ਹੋਣ ਦਿੰਦਾ। ਲਾਣ ਤਾਂ ਚਾਹੇ ਘੱਟ ਹੋਵੇ, ਇਹ ਲਾਣ ਬੇਸ਼ੱਕ ਘੱਟ ਤੀ, ਇਹ ਚ ਗੁੱਲੀ ਡੰਡਾ ਨਹੀਂ ਤੀ।
ਹਾਂ ਹਾਂ ਹਾਂ, ਸਹੀ ਗੱਲ ਆ।
ਜਿਹੜਾ ਤੈਨੂੰ ਮੇਨ ਪੁਆਇੰਟ ਦੱਸਾਂ, ਮੀਂਹ ਵਾਲੀ ਮੀਂਹ ਵਾਲੀ ਸਿੱਲ ਚ ਚੱਲ ਜੂ ਚੇਅਰਮੈਨ, ਤੈਂ ਦੇਖਿਆ ਗੁੱਲੀ ਡੰਡੇ ਚ ਗੁੱਲੀ ਡੰਡੇ ਚ ਦੁਪਹਿਰੇ ਤੋਂ ਬਿਨਾਂ ਨਹੀਂ ਨਿਕਲਦਾ।
ਸਫਾਈ ਵੀ ਵਧੀਆ ਆਈ ਵੀ ਅੱਜ। ਹਾਂ ਸਹੀ ਗੱਲ ਆ।
ਨਹੀਂ ਬਾਕੀ ਬਾਈ ਦੱਸ ਦਿਓ ਜਿਹੜੇ ਜਾਣਕਾਰ ਦੇਖਦੇ ਨੇ ਵੀ ਗੁੱਲੀ ਡੰਡਾ ਕਿੰਨਾ ਕੁ ਤੰਗ ਕਰਦਾ।
ਹਾਂ ਹਾਂ ਹਾਂ, ਤੇ ਬਾਕੀ ਕਮੈਂਟ ਕਰਕੇ ਦੱਸਿਓ ਜਿਹੜੇ ਬਾਈ ਚਲਾਉਂਦੇ ਵੀ ਤੁਸੀਂ ਕਿੰਨੇ ਟਾਈਮ 'ਚ ਟਰਾਲੀ ਭਰਦੇ ਹੋ ਆ ਤੇ ਕਿਹੜਾ ਟਰੈਕਟਰ।
ਹਾਂ, ਤੇ ਕਿਹੜੇ ਤੁਹਾਡੇ ਕੋਲੇ ਰੀਪਰ ਨੇ? ਆਪਣੇ ਕੋਲੇ ਇੱਕ ਹੈਗਾ ਇਹਦਾ ਪੁਰਾਣਾ ਮਾਡਲ ਰੀਪਰ ਹੈ, ਇਹ ਤਾਂ ਮੇਰੇ ਹਿਸਾਬ ਨਾਲ ਅੱਠ ਅੱਠ ਮਾਡਲ ਰੀਪਰ ਹੈ, ਅੱਠ ਨੌ, ਹਾਂ ਦੇਖ ਲੈ ਕਿੰਨਾ ਪੁਰਾਣਾ।
ਹਾਂ ਹਾਂ, ਨੌ ਨੌ ਮਾਡਲ। ਹਾਂ ਹਾਂ, ਸਹੀ ਗੱਲ ਆ।
ਦੂਜਾ ਜਿਹੜਾ ਹੈਗਾ ਉਹ ਚੋਪਰ ਹੈ, ਉਹ ਚੌਦਾਂ ਮਾਡਲ ਹੈ ਚੰਨੀ ਵਾਲਾ।
ਸ਼ਾਇਦ ਨਹੀਂ।
ਤੇ ਚੋਪਰ ਦੀ ਖਚਾਈ ਯਾਦ ਆ, ਉਹਦੇ ਨਾਲੇ ਖੇਤ 'ਚ ਟਰਾਲੀ ਉਤਰਦੀ ਤੀ, ਲਾਣ ਬਹੁਤ ਤਕੜਾ ਤੀ ਬਰਬਟ ਕਣਕ ਦਾ, ਤਾਂ ਵੀ ਜਦ ਨੂੰ ਖੇਤ 'ਚ ਟਰਾਲੀ ਉਤਰਦੀ ਤੀ ਜਦ ਨੂੰ ਡੱਕ ਦਿੰਦਾ ਤੀ।
ਹੂੰ ਹੂੰ ਹਾਂ ਹਾਂ, ਆਪਣੇ ਬੰਦੇ ਆਏ ਆ ਵੀ ਟਰਾਲੀ ਆਏ ਨਹੀਂ ਅੱਧ ਪਚੱਧੀ ਹੀ ਭਰਦੇ ਨੇ ਫੁੱਲ, ਜਿੰਨਾ ਚਿਰ ਮੂਰੇ ਨੂੰ ਤੂੜੀ ਨਾ ਮਾਰੇ ਉਹਨਾਂ ਚਿਰ ਤਾਂ ਰੋਕਦੇ ਨਹੀਂ ਹੈਗੇ।
ਚੋ ਚੋ ਕੇ ਪ੍ਰੈਸ਼ਰ ਚੱਲੇ ਤੇ ਬੰਦ ਕਰਦੇ ਨੇ। ਹੂੰ ਤੇ ਆਹ ਦੇਖ ਲਓ ਹੁਣ ਟਰਾਲੀ ਐਨ ਫੁੱਲ ਬੁੱਥੀ ਗਈ।
ਟਾਈਮ ਕਰ ਚੈੱਕ।
ਸੱਤ ਵੱਜ ਕੇ ਚੌਦਾਂ ਮਿੰਟ ਹੋ ਗਏ, ਸੱਤ ਵੱਜ ਕੇ ਚੌਦਾਂ ਮਿੰਟ, ਚੌਦਾਂ ਮਿੰਟ ਇਹ ਹੋ ਗਏ, ਬਾਰਾਂ ਪਹਿਲਾਂ, ਉਹੀ ਪੱਚੀ ਛੱਬੀ ਮਿੰਟਾਂ ਦੀ ਔਸਤ ਟਰਾਲੀ ਦੀ ਆਹ ਟਾਈਮ ਪਈ ਆ ਸ਼ਾਮ ਨੂੰ।
ਹਾਂ, ਚੌਦਵਾਂ ਹੁਣੇ ਆਇਆ। ਸਹੀ ਗੱਲ ਆ। ਹਾਂ ਹਾਂ,
ਦਿਨ ਛਿਪ ਗਿਆ, ਸੂਰਜ ਕਿਤੇ ਨਹੀਂ ਦੀਂਦਾ, ਦੇਖ ਲਓ ਤੁਸੀਂ।
ਸ਼ਾਮ ਨੂੰ ਵੀ। ਹਾਂ, ਬਾਕੀ ਹੁਣੇ ਬਵੰਜਾ ਦਸ ਦੀ ਕਰਦੇ ਆ ਚੈੱਕ।
ਲਾਈਟਾਂ ਲੱਗ ਗਈਆਂ ਆਮ ਘਰਾਂ ਦੀਆਂ ਵੀ।
ਹੂੰ, ਲਓ ਵੀ ਆਉਂਦੀ ਆ ਤੂੜੀ ਮੂਰੇ ਨੂੰ।
ਭੂਕਨੇ ਚ ਦੀ ਤੂੜੀ ਵਾਪਸ, ਟਰਾਲੀ ਗਈ ਉਹ
ਹਾਂ, ਤੇ ਉਧਰ ਟਰਾਲੀ ਵੀ ਆ ਗਈ ਦੂਜੀ।
ਉਧਰ, ਟਰਾਲੀ ਵੀ ਆ ਗਈ ਤੇ ਜਮਾ ਹੀ ਨੇੜੇ ਹੀ ਉਤਰ ਰਹੀ ਹੈ, ਮੰਨ ਲਓ ਕਿਲੋਮੀਟਰ ਤਾਂ ਹੈ ਨਹੀਂ, ਅੱਧਾ ਕਿਲੋਮੀਟਰ ਆ, ਤਾਂ ਵੀ ਆਹ ਟਾਈਮ ਵੀ ਟਰਾਲੀ ਮੁੜਦੀ ਨੂੰ ਐਨ ਭਰ ਕੇ ਖੜ ਜਾਂਦਾ।
ਹੂੰ ਹਾਂ ਹਾਂ, ਸਹੀ ਗੱਲ ਆ। ਹਾਂ, ਬਾਕੀ ਲਾਈਟਾਂ ਦੱਸੋ ਕਿਵੇਂ ਲੱਗ ਰਹੀਆਂ ਨੇ, ਲਾਲ ਲਾਈਟਾਂ।
ਹੁਣ ਤੁਸੀਂ ਲਾ ਲਓ ਹਿਸਾਬ, ਤੁਸੀਂ ਟਰੈਕਟਰ ਦੱਸੋ, ਇਹ ਟਰੈਕਟਰ ਦੇ ਹਿਸਾਬ ਨਾਲ ਰੀਪਰ ਛੋਟਾ ਹੈ, ਰੀਪਰ ਬੜਾ ਭਾਰਦਾ ਹੈ ਨਵੇਂ ਮਾਡਲ ਵਾਲਾ ਟਰੈਕਟਰ ਦਬਦਾ ਨਹੀਂ ਹੈਗਾ, ਰੀਪਰ ਭਰ ਕੇ ਚੱਲੀ ਜਾਂਦਾ, ਰੀਪਰ ਗਾਹਾਂ ਮਾਲ ਕੱਢਦਾ ਨਹੀਂ ਹੈਗਾ।
ਹਾਂ ਹਾਂ, ਇਹ ਮਾਲ ਟਰੈਕਟਰ ਦਾ ਤੋਰਾ ਜ਼ਿਆਦੇ ਆ, ਅੰਦਰ ਮਾਲ ਜ਼ਿਆਦੇ ਉਹਨਾਂ ਦਾ, ਰੀਪਰ ਗਾਹਾਂ ਲੰਘਾਉਂਦਾ ਨਹੀਂ ਹੈਗਾ। ਹਾਂ ਸਹੀ ਗੱਲ ਆ।
ਆਹ ਚੱਕਰ ਰੀਪਰ ਇਹਦੇ ਵਾਸਤੇ ਚਾਹੀਦਾ ਨਵਾਂ ਵੱਡਾ।
ਹਾਂ, ਜਾਂ ਚੌਪਰ ਵੀ ਚਾਹੀਦਾ।
ਹੂੰ ਹੁਣ ਇਹਦੇ ਦਾਣੇ ਕੱਢਣੇ ਵਾਲੇ ਨੇ ਝਾਰਨਾ ਹੋਇਆ ਪਿਆ ਫੁੱਲ।
ਸਹੀ ਗੱਲ ਆ।
ਦੇਖੋ ਉਹ ਢੱਕਣ ਦੇਖ, ਲਾਤੀ ਕੁੰਡੀ ਐਨ ਤੇ।
ਹਾਂ, ਟੱਕਣ ਦਾ ਨਜ਼ਾਰਾ
ਹਾਂ
ਨਾ ਤੂੜੀ ਡੋਲੇ। ਜਿਹੜਾ ਵਿੱਚ ਹੁੰਦਾ ਅੰਦਰ ਟਰਾਲੀ ਦੇ ਉਹ ਟੁੱਟ ਜਾਂਦਾ, ਉਹ ਪਹਿਲਾਂ ਲਾਇਆ ਹੋਇਆ ਦੀ ਆਪਣਾ।
ਉਹ ਟੁੱਟ ਜਾਂਦਾ। ਹਾਂ ਆਹ ਚੀਜ਼ ਵਧੀਆ ਸਾਰਿਆਂ ਨੂੰ ਕਰ ਲਿਓ, ਆਹ ਤਰੀਕਾ ਬਾਈ ਫੁੱਲ ਕਾਮਯਾਬ ਹੈ।
ਹਾਂ, ਇਹ ਬਾਹਰੋਂ ਮਤਲਬ ਲੱਗਦਾ ਆ।
ਹੂੰ
ਚੈਰੀ ਕਿਆ ਕਰਤੀ ਅੱਜ, ਕਿਆ ਕਰਤੀ ਅੱਜ,
ਪੰਦਰਾਂ ਪੰਦਰਾਂ ਕਹਿੰਦਾ ਤੀ, ਪੰਦਰਾਂ
ਕਿੰਨਿਆਂ ਦੇਖ ਕੇ ਦੱਸੂਗਾ।
ਪੰਦਰਾਂ ਹੋ ਗਈਆਂ, ਪੰਦਰਾਂ ਹੁਣ ਤੱਕ ਪੰਦਰਾਂ
ਠੀਕ ਆ ਪਨ।
ਤੇਰਾਂ ਉਰੇ ਹੋ ਗਈਆਂ, ਦੋ ਉਧਰ ਕਰਿਆ ਤੇ ਕਹਿੰਦਾ ਮੈਂ ਗਿਣ ਰਿਹਾ ਸੀ, ਪੰਦਰਾਂ ਟਰਾਲੀਆਂ ਹੋ ਗਈਆਂ ਤੇ ਸੱਤ ਵਜੇ ਨੂੰ।
ਹਾਂ
ਹੁਣ ਤੁਸੀਂ ਲਾ ਬਵੰਜਾ ਦਸ ਦੀ ਕਰਦੇ ਆ, ਚਾਰ ਪੰਜ ਆਰਾਮ ਨਾਲ ਭਰ ਦੂਗਾ, ਕਿਉਂਕਿ ਕੱਲ ਮੀਂਹ ਪੈ ਕੇ ਹਟਿਆ।
ਹਾਂ, ਚੱਲ ਹੁਣ ਬਵੰਜਾ ਦਸ ਦੀ ਕਰੀ ਚੈੱਕ ਜਾ ਕੇ। ਹਾਂ
ਅਠਾਰਾਂ ਵੀਹ ਟਰਾਲੀਆਂ ਬਹੁਤ ਨੇ, ਵੀਹ ਟਰਾਲੀਆਂ।
ਹਾਂ, ਸਹੀ ਗੱਲ ਆ।
ਤੇ ਬਾਕੀ ਐਵੇਂ ਦੱਸ ਦਿਓ ਵੀ ਇਹ, ਕਿਉਂਕਿ ਜਿਹੜੇ ਜਾਣਕਾਰ ਬੰਦੇ ਨੇ ਉਹ ਤਾਂ ਗੱਲ ਫੜ ਲੈਂਦੇ ਨੇ ਵੀ ਅਸੀਂ ਸੱਚ ਦੱਸ ਰਹੇ ਹਾਂ ਕਿ ਝੂਠ ਦੱਸ ਰਿਹਾ?
ਹਾਂ ਹਾਂ,
ਕਹਿਣ ਨੂੰ ਤਾਂ ਫਿਰ ਹੁਣ ਪੱਚੀ ਤੇ ਵੀ ਵਗ ਜਾਂਦੀ ਗੱਲ ਵੀ ਹੁਣ ਪੱਚੀ ਭਰਤੀਆਂ ਬਾਈ ਓਏ, ਸੱਤ ਵੱਜ ਗਏ, ਪੰਦਰਾਂ ਭਰਤੀਆਂ, ਸੋਲ੍ਹਵੀਂ ਪਾ ਰਿਹਾ।
ਸਹੀ ਗੱਲ ਆ। ਹਾਂ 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 ਬਾਕੀ ਹਲੇ ਲਾਂਗੇ ਹੁਣ ਯਾਰ, ਮੀਂਹ ਕਰਕੇ ਸਿੱਲ ਜਿਹੜੀ ਵਿੱਚ ਵੜ ਜਾਂਦੀ ਇਹਨਾਂ ਦੇ, ਉਹ ਨਿਕਲਦੀ ਨਹੀਂ ਹੈਗੀ ਨਾਲੀ 'ਚ, ਉਹ ਤਾਂ ਫਿਰ ਫੋਲੇ ਤੇ ਹੀ ਨਿਕਲਦੀ ਅਸਲ ਤਾਂ। ਜੇ ਕੇਰਾ ਲਾਂਗੇ ਤੇ ਮੀਂਹ ਪੈ ਜਾਏ, ਉਹ ਗੱਲ ਜੀ ਨਹੀਂ ਬਣਦੀ ਹੈਗੀ ਸਾਲੀ।
ਹੂੰ ਫਿਰ ਤਾਂ ਯਾਰ ਐ ਮੰਨ ਲੈ, ਫਿਰ ਮੀਂਹ ਤੋਂ ਬਾਅਦ ਜਦ ਪਹਿਲੇ ਦਿਨ ਚਲਾਉਣਾ, ਬਈਆਂ ਤੋਂ ਤੰਗਲੀ ਮਰਾਉਣੀ ਪੈਂਦੀ ਆ ਜੇ ਸਹੀ ਚਲਾਉਣਾ।
ਹਾਂ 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 ਉਹ ਲਾ ਕਰਚੇ ਦੇਖੋ ਪੂਰੇ ਆਏ ਕੜਕ ਨੇ, ਪਰ ਲਾਂਗੇ ਚ ਸਾਲੀ ਨਰਮਾਈ ਆ।
ਹੂੰ ਆਹ ਜਿਹੜਾ ਆਹ ਢੇਰੀਆਂ ਨੇ, ਇਹ ਸਿੱਧੀਆਂ ਬਹੁਤ ਨੇ।
ਹਾਂ, ਇਹ ਦੱਬੀਆਂ ਗਈਆਂ ਨਾ ਮੀਂਹ ਨੇ ਕੁੱਟਤੀਆਂ, ਤੇਜ਼ ਪਿਆ ਦਿੱਕਤ ਆ ਮੀਂਹ। ਚਲੋ ਫਿਰ ਹੁਣ ਬਵੰਜਾ ਦਸ ਕੋਲ ਚੱਲਦੇ ਆ, ਉੱਧਰ ਦੇਖਦੇ ਆ ਕੀ ਪਰਫਾਰਮੈਂਸ ਆ। ਬਈ ਆਪਣੇ ਬੱਚੇ ਕੀ ਕਰਦੇ ਫਿਰਦੇ ਆ?
ਉਹ ਬਾਈ ਜਵਾਕ ਇਹ ਹੁਣ ਚਾਂਟੇ ਖਾਣਗੇ ਮੈਨੂੰ।
ਖੜ ਜਾ, ਗੱਡੀਆਂ ਦਾ ਵਜਨ ਕਰਨਾ ਇਹਨੇ,
ਓਏ
ਗੱਡੀਆਂ ਦਾ ਵਜਨ ਕਰਨਾ ਤੁਸੀਂ ਉਹਦੇ ਕੰਡੇ ਤੇ।
ਹਾੜੀ ਦਾ ਟਾਈਮ ਹੈ ਸਾਲਿਓ, ਜੱਟ ਤਾਂ ਪੱਗ ਬੰਨਦਾ ਪਸੇਤਾ ਹੁੰਦਾ, ਤੁਸੀਂ ਗੱਡੀਆਂ ਲਈ ਫਿਰਦੇ ਹੋ।
ਆ ਆ ਮੂਰਲੇ ਨੂੰ ਪੁੱਛ ਪਹਿਲਾਂ ਤਾਂ, ਇਹਨੂੰ ਤਾਂ
ਇਹਨੂੰ ਇਹਨੂੰ ਕੱਢ ਬਾਹਰ ਇਹਨੂੰ। ਓਏ ਕੀ ਕਰਦੇ ਓਏ?
ਲੌਕ ਖੋਲ।
ਲੋਕ ਖੋਲ ਕੇ ਬਾਹਰੇ ਆਇਆ ਸਾਲਿਓ, ਕੀ ਕਰਦੇ ਫਿਰਦੇ ਹੋ?
ਕੀ ਕਰ ਰਹੇ ਹੋ? ਹੈ ਤੇਲ ਫੂਕਣ ਦਾ ਕੀ ਸ਼ੌਂਕ ਆ ਤੁਹਾਨੂੰ?
ਕੀ ਬਸ ਵੀਰੇ, ਰੀਲ ਹੀ ਬਣਾ ਰਹੇ ਸੀ। ਤੁਸੀਂ ਚਾਰ ਤੁਸੀਂ ਚਾਰ ਤੁਸੀਂ ਬੰਦੇ, ਤੁਸੀਂ ਇੱਕ ਗੱਡੀ 'ਚ ਆ ਜਾਓ ਘਰੋਂ।
ਵੀਡੀਓ ਬਣਾ ਰਹੇ ਤੇ।
ਅੱਬਲਾ
ਕੀ ਕਰ ਰਹੇ ਹੋ ਹੁਣ ਇਹ?
ਬਸ ਬਸ ਵੀਡੀਓ ਬਣਾ, ਵੀਡੀਓ ਬਣਾ ਰਿਹਾ ਵੀਰੇ।
ਹੈ ਪਿੰਦੋ, ਕੋਈ ਕੰਮ ਕਰ ਲੋ।
ਓਏ ਨਵੀ, ਤੁਹਾਡੇ ਰੀਪਰ ਚੱਲਦਾ, ਤੂੜੀ ਢੋਲਾ ਜਾ ਕੇ। ਹਾਂ ਢੋਲੀ ਤੀ।
ਉਰੇ ਕੀ ਕਰ ਰਹੇ ਹੋ ਤੁਸੀਂ ਇਹ?
ਉਹ ਚਾਚਾ ਵਿਚਾਰਾ ਉੱਥੇ ਟਰੈਕਟਰ ਭਜਾਈ ਫਿਰਦਾ।
ਇਹ ਦੇਖੋ ਬਾਈ, ਅੱਜ ਕੱਲ ਦੀ ਜਨਰੇਸ਼ਨ ਹੈ, ਰੀਲਾਂ ਬਣਾ ਰਹੇ ਨੇ ਸਪੈਸ਼ਲ।
ਆਹ ਦੇਖ ਲੋ, ਹਾਲੇ ਇਹ ਜਵਾਕ ਨੇ ਜਿੱਦਾਂ ਮੇਰੇ ਵਾਂਗ ਕਬੀਲਦਾਰੀ 'ਚ ਪਏ ਨਾ, ਫੇਰ ਪਤਾ ਲੱਗੂ ਇਹਨਾਂ ਨੂੰ ਵੀ ਗੱਡੀ ਘਰੋਂ ਕਿਵੇਂ ਹੱਕੀ ਦੀ ਆ।
ਹਾਂ,
ਲਾਈਨ ਤਾਂ ਪਾਉਣਗੇ ਲੋਕ ਬਲੌਗ 'ਚ।
ਹਾਂ, ਤੁਹਾਨੂੰ ਲਾਂਤਾਂ ਅਸੀਂ ਪਵਾਉਨੇ ਆ ਭਾਈ। ਆ ਜਿਹੜੀ ਚੱਕ ਤੂੜੀ ਦਾ ਬੇਲੀ, ਉਹ ਸਾਡੇ ਪਿੰਡ ਦੀ ਆ ਏ।
ਵੀਰੇ ਬਸ।
ਕੋਈ ਨਹੀਂ ਕੋਈ ਨਹੀਂ, ਆਹੀ ਉਮਰ ਇੰਜੋਏ ਕਰਨ ਦੀ, ਕਰੋ ਕਰੋ।
ਬਣਾ ਲਓ ਬਣਾ ਲਓ, ਐਂਟਰਟੇਨਮੈਂਟ ਕਰੋ ਫੁੱਲ।
ਹੋਰ ਜਦ ਸਾਡੇ ਵਾਲੀ ਲਾਈਫ ਚ ਆ ਕੇ ਫਿਰ ਤਾਂ ਰੋਮ
ਫੇਰ ਤਾਂ ਤੁਸੀਂ ਠੀਕ ਆ, ਕਰੋ ਇੰਜੋਏ ਵੀਰੇ।
ਕਰੋ ਕਰੋ ਇੰਜੋਏ, ਚੱਲ ਕਰੋ। ਬਣਾਵਾਂ ਰੀਲ ਜੇ ਬਣਾਉਣੀ ਆ ਦੱਸੋ।
Good luck, good luck, good luck.
ਉਹ ਪੰਪ ਤੇ ਬਣਾ ਲਓ ਜਾ ਕੇ,
ਉਹ ਪੰਪ ਤੇ ਵਗ ਜਾਓਗਾ। ਹਾਂ।
ਪੰਪ ਤੇ ਵਧੀਆ।